ਜਿਹੜਾ ਤੁਹਾਡੀ ਵੀਡੀਓ ਸ਼ੇਅਰ ਕਰੂਗਾ ਜੀ ਵੱਧ ਤੋਂ ਵੱਧ ਗਰੁੱਪਾਂ 'ਚ, ਉਹਨੂੰ ਅਸੀਂ ਆਹ ਪੰਜ ਐਲਈਡੀਆਂ ਕੱਢਾਂਗੇ ਤਰਤਾਲੀ ਇੰਚ ਦੀਆਂ।
ਜੀ, ਪੰਜ ਐਲਈਡੀਆਂ ਫ੍ਰੀ।
ਹਾਂਜੀ ਹਾਂਜੀ
ਤਾਂ ਬੱਤੀ ਇੰਚ ਦੀ L E D ਤੁਸੀਂ ਲੈ ਕੇ ਆਏ ਹੋ ਜੀ,
ਹਾਂਜੀ ਉਹਨਾਂ ਵਾਸਤੇ ਛੇ ਹਜ਼ਾਰ ਰੁਪਏ ਦੀ ਹੈ ਜੀ ਇਹ।
ਛੇ ਹਜ਼ਾਰ ਰੁਪਏ ਦੀ,
ਹਾਂਜੀ,
ਛੇ ਹਜ਼ਾਰ ਰੁਪਏ ਦੀ L E D Maan electronics ਦੀ ਨਵੀਂ ਦੁਕਾਨ ਦੇ ਉੱਤੇ। ਹਿੰਦੁਸਤਾਨ ਕੰਪਨੀ ਦਾ ਗੀਜ਼ਰ ਤਾਂ ਕਿੰਨੇ ਰੁਪਏ ਦਾ ਭਾਜੀ ਇਹ?
ਪੈਂਤੀ ਸੌ ਰੁਪਏ ਦਾ ਜੀ।
ਪੈਂਤੀ ਸੌ ਰੁਪਏ ਦਾ।
ਪੰਜਾਹ ਹਜ਼ਾਰ ਰੁਪਏ ਆਪਾਂ ਨੇ ਮਹੂਰਤ ਤੇ ਨਹੀਂ ਲਾਇਆ, ਬਸ ਲੋਕਾਂ ਦੇ ਰੇਟ ਹੀ ਸਸਤੇ ਕਰੇ ਨੇ ਜੀ।
ਕਮਾਲ ਕਰਤੀ ਯਾਰ ਮਾਨ ਯਾਰ।
ਹਾਂਜੀ ਹਾਂਜੀ ਇਕੱਤੀ ਮਾਰਚ ਤੱਕ ਰਾੜ ਨੂੰ ਕੁਝ ਵੀ ਹੋ ਜੇ, ਕੱਟ ਜੇ, ਫਟ ਜੇ, ਮੱਚ ਜੇ, ਕੁਝ ਵੀ ਹੋ ਜੇ, ਪੀਸ ਟੂ ਪੀਸ ਚੇਂਜ ਆ ਜੀ ਇਕੱਤੀ ਮਾਰਚ ਦੋ ਹਜ਼ਾਰ ਪੱਚੀ ਤੱਕ।
ਜੀ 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 ਉੱਨੀ ਸੌ ਨੜਿੰਨਵੇਂ ਦਾ ਚੁੱਲ੍ਹਾ ਉੱਨੀ ਸੌ ਨੜਿੰਨਵੇਂ ਰੁਪਏ ਦੇ ਵਿੱਚ, ਡੇਢ ਸਾਲ ਦੀ ਗਾਰੰਟੀ, ਬਹੁਤ ਵੱਡੀ ਗੱਲ ਹੈ ਜੀ।
ਉੱਨੀ ਸੌ ਨੜਿਨਵੇਂ ਰੁਪਈਆਂ ਦਾ। ਅੱਛਾ, ਡੇਢ ਸਾਲ ਦੀ ਗਾਰੰਟੀ ਮਾਰਕੀਟ। ਹਾਂਜੀ, ਪੰਜ ਸੌ ਰੁਪਏ ਦੇ ਦਸ ਬਲਬ ਦੇਵਾਂਗੇ ਜੀ, ਸਵਾ ਸਾਲ ਦੀ ਗਾਰੰਟੀ ਹੈ। ਮਾਰਕੀਟ 'ਚ ਸਾਲ ਦੀ ਗਾਰੰਟੀ ਦਿੰਦੇ ਨੇ, ਅਸੀਂ ਸਵਾ ਸਾਲ ਦੀ ਗਾਰੰਟੀ ਦੇਵਾਂਗੇ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਅਮਿਤ ਚਾਵਲਾ, ਤੁਸੀਂ ਦੇਖ ਰਹੇ ਹੋ Wakhri Pehchan। ਅਸੀਂ ਇਸ ਵਕਤ ਮਾਨ ਇਲੈਕਟ੍ਰੋਨਿਕਸ ਦੀ ਨਵੀਂ ਦੁਕਾਨ ਦੇ ਉੱਤੇ ਅੱਜ ਆਇਆ ਤੇ ਜਿਹੜੀ ਇਹ ਦੁਕਾਨ ਹੈ ਬੱਸ ਸਟੈਂਡ ਤੋਂ ਜਿਹੜੀ ਇਹ ਤੇਰ੍ਹਵੀਂ ਦੁਕਾਨ ਹੈ ਤੇ ਅੱਜ ਉਹਨਾਂ ਨੇ ਨਵੀਂ ਦੁਕਾਨ ਕੀਤੀ ਹੈ ਤੇ ਉਸ ਦੇ ਆ ਬਾਈ ਦੱਸਿਆ, ਕਹਿੰਦਾ ਕਹਿੰਦਾ ਮਹੂਰਤ ਨਾਲ ਨਾਲੋਂ ਅਸੀਂ ਲੋਕਾਂ ਦਾ ਫਾਇਦਾ ਜਿਹੜਾ ਇਸ ਦੇ ਵਿੱਚ ਦੁਕਾਨ ਦੇ ਵਿੱਚ ਕਰਾਂਗੇ। ਤਾਂ ਦੁਕਾਨ ਦਾ ਤੁਹਾਨੂੰ ਐਡਰੈਸ ਦਿਖਾ ਰਹੇ ਹਾਂ, ਤਾਂ ਗਿਵਜ਼ ਟ੍ਰੇਨ ਦੇ ਚੇਂਜਰ ਦੇ ਬਿਲਕੁਲ ਸਾਹਮਣੇ ਜਿਹੜੀ ਮਾਨ ਇਲੈਕਟ੍ਰੋਨਿਕਸ ਦੁਕਾਨ ਹੈ ਤੇ ਅਸੀਂ ਤੁਹਾਨੂੰ ਗੱਲਬਾਤ ਕਰਾਉਂਦੇ ਹਾਂ ਮਾਨ ਦੇ ਨਾਲ। ਮਾਨ ਜੀ ਕੀ? ਮਾਨ ਜੀ ਸਤਿ ਸ਼੍ਰੀ ਅਕਾਲ ਜੀ, ਵਧਾਈਆਂ ਜੀ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਸਤਿ ਵਧਾਈਆਂ ਜੀ, ਵਧਾਈਆਂ।
ਕਿਆ ਬਾਤ, ਅੱਜ ਨਵੀਂ ਦੁਕਾਨ ਕਰ ਲਈ ਮਾਨ ਜੀ ਨੇ। ਤੇ ਮਾਨ ਜੀ ਕੀ ਲੈ ਕੇ ਆਏ ਹੋ ਦਰਸ਼ਕਾਂ ਲਈ?
ਹਾਂਜੀ ਹਾਂਜੀ ਸਭ ਤੋਂ ਪਹਿਲਾਂ ਜੀ ਅਸੀਂ ਬੱਤੀ ਇੰਚ L E D ਜੀ ਲੈ ਕੇ ਆਏ ਹਾਂ ਜੀ, ਸਮਾਰਟ L E D ਹੈ ਜੀ ਇਹ।
ਜੀ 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 ਤਾਂ ਬੱਤੀ ਇੰਚ ਦੀ L E D ਤੁਸੀਂ ਲੈ ਕੇ ਆਏ ਹੋ ਜੀ,
ਹਾਂਜੀ, ਉਹਨਾਂ ਵਾਸਤੇ ਛੇ ਹਜ਼ਾਰ ਰੁਪਏ ਦੀ ਹੈ ਜੀ ਇਹ।
ਛੇ ਹਜ਼ਾਰ ਰੁਪਏ ਦੀ, ਛੇ ਹਜ਼ਾਰ ਰੁਪਏ ਦੀ L E D Maan electronics ਦੀ ਨਵੀਂ ਦੁਕਾਨ ਦੇ ਉੱਤੇ।
ਹਾਂਜੀ
ਤਾਂ ਬਹੁਤ ਵੱਡੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਤਾਂ L E D ਜਿਹੜੀ ਦੇਖ ਸਕਦੇ ਹੋ ਚੱਲ ਵੀ ਰਹੀਆਂ ਨੇ, ਤਾਂ ਵਧੀਆ ਕੰਪਨੀ ਦੇ ਜਿਹੜੀ L E ਡੀਆਂ ਆ ਤੁਸੀਂ ਦੇਖ ਸਕਦੇ ਹੋ।
ਹਾਂਜੀ
ਹੋਰ ਕੀ ਕਹਿਣਾ ਚਾਹੋਗੇ ਜੀ?
ਹਾਂਜੀ ਉਸ ਉਸ ਤੋਂ ਬਾਅਦ ਹਿੰਦੁਸਤਾਨ ਕੰਪਨੀ ਦਾ ਗੀਜ਼ਰ ਆ ਜੀ ਇਹ,
ਜੀ ਤਾਂ ਹਿੰਦੁਸਤਾਨ ਕੰਪਨੀ ਦਾ ਗੀਜ਼ਰ ਤਾਂ ਕਿੰਨੇ ਰੁਪਏ ਦਾ ਭਾਜੀ ਇਹ?
ਪੈਂਤੀ ਸੌ ਰੁਪਏ ਦਾ ਜੀ।
ਪੈਂਤੀ ਸੌ ਰੁਪਏ ਦਾ, ਪੈਂਤੀ ਸੌ ਰੁਪਏ ਦਾ ਗੀਜ਼ਰ।
ਹਾਂਜੀ,
ਤਾਂ ਤੁਸੀਂ ਦੇਖੋ
ਡੇਢ ਸਾਲ ਦੀ ਗਾਰੰਟੀ ਹੈ ਜੀ। ਮਾਰਕੀਟ 'ਚ ਇੱਕ ਸਾਲ ਦੀ ਗਾਰੰਟੀ ਦਿੰਦੇ ਨੇ, ਆਨਲਾਈਨ ਅਸੀਂ ਡੇਢ ਸਾਲ ਦੀ ਗਾਰੰਟੀ ਦਿੰਦੇ ਹਾਂ ਜੀ।
ਡੇਢ ਸਾਲ ਦੀ ਗਰੰਟੀ ਦੇ ਨਾਲ ਜਿਹੜਾ ਪੈਂਤੀ ਸੌ ਰੁਪਏ ਦਾ ਜਿਹੜਾ ਗੀਜ਼ਰ ਹੈ, ਤਾਂ ਬਹੁਤ ਵੱਡੀ ਗੱਲ ਹੈ। ਹਾਲਾਂਕਿ ਸਾਲ ਦੇ ਵਿੱਚ ਖਰਾਬ ਹੋ ਜਾਂਦਾ ਗੀਜ਼ਰ, ਤੇ ਅੱਧਾ ਸਾਲ ਇਹਨਾਂ ਨੇ ਹੋਰ ਐਕਸਟਰਾ ਦੇ ਦਿੱਤਾ, ਦੂਜੀ ਸਰਦੀ ਦੇ ਵਿੱਚ ਜੇ ਖਰਾਬ ਹੋ ਜਾਂਦਾ ਤੁਹਾਨੂੰ ਗੀਜ਼ਰ
ਆਪਾਂ ਨੇ ਜੀ ਲੋਕਾਂ ਦੇ ਫਾਇਦੇ ਹੀ ਕਰਨੇ ਨੇ ਆਪਾਂ ਨੇ।
ਲੋਕਾਂ ਦੇ ਫਾਇਦੇ ਲਈ ਜੀ।
ਹਾਂਜੀ, ਪੰਜਾਹ ਹਜ਼ਾਰ ਰੁਪਏ ਆਪਾਂ ਨੇ ਮਹੂਰਤ ਤੇ ਨਹੀਂ ਲਾਇਆ, ਬਸ ਲੋਕਾਂ ਦੇ ਰੇਟ ਹੀ ਸਸਤੇ ਕਰੇ ਨੇ ਜੀ।
ਕਮਾਲ ਕਰਤੀ ਯਾਰ ਮਾਨ ਯਾਰ।
ਹਾਂਜੀ ਹਾਂਜੀ
ਤਾਂ ਬਹੁਤ ਵੱਡੀ ਗੱਲ ਕਹਿ ਰਿਹਾ ਮਾਨ, ਕਹਿੰਦਾ ਪੰਜਾਹ ਹਜ਼ਾਰ ਰੁਪਇਆ ਮੇਰਾ ਮੂਰਤ ਤੇ ਲੱਗਣਾ ਸੀ, ਉਹ ਪੰਜਾਹ ਹਜ਼ਾਰ ਰੁਪਏ ਦਾ ਮੈਂ ਲੋਕਾਂ ਦਾ ਫਾਇਦਾ ਕਰ ਦੂੰਗਾ। ਕਹ ਬਹੁਤ ਵੱਡੀ ਗੱਲ, ਲੋਕਾਂ ਦੇ ਨਾਲੋਂ ਖਵਾਉਣ ਨਾਲੋਂ ਚੰਗਾ ਕਿ ਲੋਕਾਂ ਦਾ ਫਾਇਦਾ ਕਰਨਾ।
ਹਾਂਜੀ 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 ਹਾਂ ਹਾਂਜੀ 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 ਉਸ ਤੋਂ ਬਾਅਦ ਸਾਡੇ ਕੋਲ ਰਾਡ ਹੁੰਦਾ ਜੀ ਪਾਣੀ ਗਰਮ ਕਰਨ ਵਾਲਾ ਜੀ।
ਤੇ ਹੋਰ ਕੀ ਲੈ ਕੇ ਆਏ ਹੋ ਭਾਜੀ? ਜੀ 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 ਬਰਾੜ ਤੁਸੀਂ ਦੇਖ ਸਕਦੇ ਹੋ।
ਇਕੱਤੀ ਮਾਰਚ ਤੱਕ ਰਾਡ ਨੂੰ ਕੁਝ ਵੀ ਹੋ ਜੇ, ਕੱਟ ਜੇ, ਫਟ ਜੇ, ਮੱਚ ਜੇ, ਕੁਝ ਵੀ ਹੋ ਜੇ, ਪੀਸ ਟੂ ਪੀਸ ਚੇਂਜ ਆ ਜੀ ਇਕੱਤੀ ਮਾਰਚ ਦੋ ਹਜ਼ਾਰ ਪੱਚੀ ਤੱਕ।
ਤਾਂ ਬਹੁਤ ਵੱਡੀ ਗੱਲ ਕਹਿ ਰਹੇ ਨੇ ਕਿ ਇਕੱਤੀ ਮਾਰਚ ਦੋ ਹਜ਼ਾਰ ਪੱਚੀ ਤੱਕ ਅਗਰ ਰਾਡ ਨੂੰ ਕੁਝ ਹੋ ਜਾਂਦਾ ਤਾਂ ਇਹ ਪੀਸ ਟੂ ਪੀਸ ਜਿਹੜਾ ਫ੍ਰੀ ਹੈ।
ਹਾਂਜੀ।
ਤਾਂ ਬਹੁਤ ਕੀ ਲੈ ਕੇ ਆਏ ਹੋ ਜੀ?
ਬਜਾਜ ਕੰਪਨੀ ਦਾ ਚੁੱਲ੍ਹਾ ਜੀ, ਬਾਜ਼ਾਰ 'ਚ ਇਹ ਸਾਲ ਦੀ ਗਾਰੰਟੀ ਦਿੰਦੇ ਨੇ, ਅਸੀਂ ਡੇਢ ਸਾਲ ਦੀ ਗਾਰੰਟੀ ਦੇਵਾਂਗੇ ਜੀ ਉੱਨੀ ਸੌ ਨੜਿਨਵੇਂ ਰੁਪਈਆਂ ਦਾ।
ਜੀ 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 ਉੱਨੀ ਸੌ ਨੜਿਨਵੇਂ ਦਾ ਚੁੱਲ੍ਹਾ ਉੱਨੀ ਸੌ ਨੜਿਨਵੇਂ ਰੁਪਏ ਦੇ ਵਿੱਚ, ਡੇਢ ਸਾਲ ਦੀ ਗਾਰੰਟੀ, ਬਹੁਤ ਵੱਡੀ ਗੱਲ ਹੈ ਜੀ।
ਅੱਛਾ, ਡੇਢ ਸਾਲ ਦੀ ਗਾਰੰਟੀ ਮਾਰਕੀਟ। ਹਾਂਜੀ ਹਾਂਜੀ।
ਅੱਜ ਪਹਿਲਾਂ ਨਵੀਂ ਦੁਕਾਨ ਦਿਖਾ ਦਿੱਤੀ ਜਾਵੇ, ਮੈਂ ਕੈਮਰਾ ਪਰਸਨ ਨੂੰ ਕਹੂੰਗਾ ਇੱਕ ਵਾਰ ਦਿਖਾ ਦਿੱਤੀ ਜਾਵੇ। ਮਾਨ ਨੇ ਬੜੀ ਮਿਹਨਤ ਦੇ ਨਾਲ ਜਿਹੜੀ ਆਪਣੀ ਇਹ ਮੁੱਲ ਦੀ ਦੁਕਾਨ ਲੈਤੀ ਹੈ। ਤਾਂ ਪਹਿਲਾਂ ਵਾਲੀ ਦੁਕਾਨਾਂ ਦੇ ਵਿੱਚ ਜਦੋਂ ਤੱਕ ਮੇਰੇ ਤੋਂ ਇਹ ਐਡ ਕਰਾਂਦਾ ਰਿਹਾ ਤਾਂ ਇਹ ਕਿਰਾਏ ਦੀ ਦੁਕਾਨ ਤੇ ਰਹਿੰਦਾ ਸੀ। ਤਾਂ ਬਹੁਤ ਬਹੁਤ ਵੱਡੀ ਗੱਲ ਹੈ, ਇੱਕ ਨੌਜਵਾਨ ਨੇ ਇੱਕ ਨੌਜਵਾਨ ਨੇ ਇੱਕ ਐਡਾ ਵੱਡਾ ਕਦਮ ਚੁੱਕਿਆ। ਹਾਲਾਂਕਿ ਨਸ਼ੇ ਦੀ ਪੀੜ੍ਹੀ ਜਿਹੜੀ ਨੌਜਵਾਨਾਂ ਦੀ ਲਗਭਗ ਹੁੰਦੀ ਜਾ ਰਹੀ ਹੈ, ਲੇਕਿਨ ਨੌਜਵਾਨ ਨੇ ਇਸ ਕੰਮ ਦੀ ਜਿਹੜੀ ਤਾਰੀਫ ਤਾਂ ਬਣਦੀ ਹੈ ਭਾਜੀ।
ਆ ਜਿੰਗ ਦਾ ਬਾਕਸ ਆ ਜੀ, ਚਾਰ ਸਾਲ ਫ੍ਰੀ ਹੈ ਜੀ, ਪੰਦਰਾਂ ਸੌ ਰੁਪਏ ਦਾ ਸਿਰਫ।
ਜੀ ਜੀ ਜੀ
ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊ, ਉਹਨੂੰ ਅਸੀਂ ਆਪਦੇ ਵੱਲੋਂ ਗਿਫਟ ਦੇਵਾਂਗੇ ਜੀ ਨਵੀਂ ਦੁਕਾਨ ਤੇ।
ਕਿਆ ਬਾਤ ਹੈ ਜੀ।
ਹਾਂਜੀ,
ਪੰਦਰਾਂ ਸੌ ਰੁਪਏ ਦਾ ਜਿੰਗ ਦਾ ਜਿਹੜਾ ਇਹ ਚਾਰ ਸਾਲ ਦੀ ਗਾਰੰਟੀ, ਤੇ ਜਿਹੜਾ ਵੀਡੀਓ ਦੇਖ ਕੇ ਆਊਗਾ ਤੇ ਸ਼ੇਅਰ ਕਰਕੇ ਆਊਗਾ, ਕਮੈਂਟ ਕਰਕੇ ਆਊਗਾ, ਤਾਂ ਉਹਨੂੰ ਇਹ ਫ੍ਰੀ ਫ੍ਰੀ ਦੇ ਰਹੇ ਹੋ,
ਚਾਰ ਸਾਲ ਫ੍ਰੀ ਹੈ ਜੀ। ਹਾਂਜੀ, ਨਾ ਨਾ, ਚਾਰ ਸਾਲ ਫ੍ਰੀ ਹੈ ਜੀ ਉਹਦਾ, ਉਹਦੇ ਨਾਲ ਗਿਫਟ ਫ੍ਰੀ ਦੇਵਾਂਗੇ ਜੀ।
ਚਾਰ ਸਾਲ ਫ੍ਰੀ, ਉਹਦੇ ਨਾਲ ਗਿਫਟ ਫ੍ਰੀ ਦੇਣਗੇ ਭਾਈ। ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ ਤਾਂ ਇਹਨੂੰ ਉਹਨੂੰ ਇੱਕ ਸਾਲ ਦੀ ਵਾਰੰਟੀ ਵੱਧ ਤੇ ਇੱਕ ਉਹਨੂੰ ਗਿਫਟ ਫ੍ਰੀ
ਹਾਂਜੀ, ਆਹ ਅਸੀਂ ਬਲਬ ਲੈ ਕੇ ਆਏ ਜੀ ਨੌ ਵਾਟ ਦਾ, ਆਰ ਆਰ ਕੰਪਨੀ ਦਾ ਜੀ, ਪੰਜ ਸੌ ਰੁਪਏ ਦੇ ਦਸ ਬਲਬ ਦੇਵਾਂਗੇ ਜੀ। ਸਵਾ ਸਾਲ ਦੀ ਗਾਰੰਟੀ ਹੈ, ਮਾਰਕੀਟ 'ਚ ਸਾਲ ਦੀ ਗਾਰੰਟੀ ਦਿੰਦੇ ਨੇ, ਅਸੀਂ ਸਵਾ ਸਾਲ ਦੀ ਗਾਰੰਟੀ ਦੇਵਾਂਗੇ ਜੀ।
ਜੀ। ਤਾਂ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਤੁਸੀਂ ਦੇਖ ਸਕਦੇ ਹੋ ਦੁਕਾਨ ਦੀ ਜਿਹੜੀ ਹਰ ਇੱਕ ਚੀਜ਼ ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਜਿਹੜੀ ਨਵੀਂ ਦੁਕਾਨ ਹੈਗੀ ਆ।
ਮਾੜਾ ਸਟਾਪ ਕਰੀ।
ਤਾਂ ਚੁੰਗੀ ਵਾਲੀ ਗਲੀ ਦੇ ਵਿੱਚ ਜਿਹੜੀ ਇਸ ਦੁਕਾਨ ਲੈਤੀ ਹੈ, ਤਾਂ ਆ ਬਹੁਤ ਵਧੀਆ ਜਿਹੜੀ ਗੱਲ ਹੈਗੀ ਆ। ਤਾਂ ਮਾਨ ਜੀ, ਹੋਰ ਕੀ ਕਹਿਣਾ ਚਾਹੋਗੇ ਜੀ?
ਉਸ ਤੋਂ ਬਾਅਦ ਆਪਣੇ ਕੋਲ ਆਹ ਸਰਦੀਆਂ ਦੀ ਵੈਰਾਈਟੀ ਆ ਰਹੀ ਹੈ, ਜਿਵੇਂ ਰੂਮ ਹੀਟਰ ਵਗੈਰਾ ਜੀ, ਹੁਣ ਅੱਗੇ ਠੰਡਾ ਹੋਣਗੀਆਂ।
ਜੀ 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 ਬਿਲਕੁਲ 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 ਬਿਲਕੁਲ।
ਵੈਰਾਈਟੀ ਸਾਰੀ ਰੂਮ ਹੀਟਰਾਂ ਦੀ ਪਈ ਹੈ ਜੀ ਉੱਪਰ ਤੋਂ ਲੈ ਕੇ ਐਂਡ ਤੱਕ।
ਤੁਸੀਂ ਦੇਖ ਸਕਦੇ ਹੋ ਕੈਮਰੇ ਦੇ ਵਿੱਚ ਤੁਸੀਂ ਸਾਰੇ ਦੇਖ ਹੀ ਰਹੇ ਹੋ, ਹਰ ਇੱਕ ਆਈਟਮ ਤੁਹਾਨੂੰ ਅਸੀਂ ਜ਼ੂਮ ਕਰਕੇ ਦਿਖਾ ਰਹੇ ਹਾਂ। ਆ ਤੁਸੀਂ ਦੁਕਾਨ ਦੇ ਵਿੱਚ ਅਜਿਹੀ ਕੋਈ ਚੀਜ਼ ਨਹੀਂ ਹੈਗੀ ਜਿਹੜੀ ਮਾਨ ਇਲੈਕਟ੍ਰੋਨਿਕਸ ਦੀ ਦੁਕਾਨ ਤੋਂ ਨਹੀਂ ਮਿਲੇਗੀ। ਤਾਂ ਕਿੰਨੀ ਕੀ ਕਮਾਈ ਕਰਕੇ ਤੁਸੀਂ ਇਹ ਸਾਰਾ ਸਮਾਨ ਵੇਚਦੇ ਹੋ ਬਾਜੀ?
ਬਸ ਪੰਜਾਹ ਪੰਜਾਹ ਸੌ ਸੌ ਰੁਪਏ ਦਾ ਧੰਦਾ ਕਰਦੇ ਆ ਵੀਰੇ ਆਪਾਂ ਜੀ।
ਪੰਜਾਹ ਸੌ ਰੁਪਏ ਦੇ ਧੰਦੇ ਨਾਲ ਬਾਈ ਜੀ ਨੇ ਸਮਾਨ ਦੀ ਇਲੈਕਟ੍ਰੋਨਿਕਸ ਦਾ ਸਮਾਨ ਆਪਣੀ ਦੁਕਾਨ ਦੇ ਵਿੱਚ ਭਰ ਦਿੱਤਾ ਤੇ ਲੋਕਾਂ ਨੇ ਇਹਨਾਂ ਦੀ ਪੂਰੀ ਸਪੋਰਟ ਕੀਤੀ।
ਹਾਂਜੀ,
ਤੇ ਉਮੀਦ ਹੈ ਤੁਸੀਂ ਇਸ ਵੀਡੀਓ ਦੇ ਵਿੱਚ ਵੀ ਬਾਈ ਨੂੰ ਕਮੈਂਟ ਕਰਕੇ ਤੇ ਬਾਈ ਦੀ ਵੀਡੀਓ ਸ਼ੇਅਰ ਕਰਕੇ ਫੇਰ ਇਹਦੀ ਸਪੋਰਟ ਕਰੋਗੇ, ਕਿਉਂਕਿ ਸਪੋਰਟ ਕਰਨ ਦੇ ਨਾਲ ਹੀ ਬੰਦਾ ਅੱਗੇ ਵਧਦਾ ਹੈ
ਜਿਹੜਾ ਤੁਹਾਡੀ ਵੀਡੀਓ ਸ਼ੇਅਰ ਕਰੂਗਾ ਜੀ ਵੱਧ ਤੋਂ ਵੱਧ ਗਰੁੱਪਾਂ 'ਚ, ਉਹਨੂੰ ਅਸੀਂ ਆਹ ਪੰਜ ਐਲਈਡੀਆਂ ਕੱਢਾਂਗੇ ਤਰਤਾਲੀ ਇੰਚ ਦੀਆਂ।
ਜੀ। ਪੰਜ ਐਲਈਡੀਆਂ ਫ੍ਰੀ, ਪੰਜ ਐਲਈਡੀਆਂ ਫ੍ਰੀ, ਕਮਾਲ ਕਰਤੀ ਯਾਰ।
ਹਾਂਜੀ ਹਾਂਜੀ, ਅਸੀਂ ਆਪ ਕੋਰੀਅਰ ਕਰਾਵਾਂਗੇ ਜੇ ਬਾਹਰੋਂ ਵੀ ਹੋਏ, ਜਿਹੜਾ ਵੱਧ ਤੋਂ ਵੱਧ ਸ਼ੇਅਰ ਕਰੂ ਤੁਹਾਡੀ ਵੀਡੀਓ।
ਕਹਿੰਦਾ ਪੰਜ, ਜਿਹੜਾ ਬੰਦਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੂ, ਇਹਨਾਂ ਦੇ ਮੋਬਾਈਲ ਨੰਬਰ ਦੇ WhatsApp ਤੇ ਸਕਰੀਨਸ਼ਾਟ ਭੇਜੂਗਾ, ਤਾਂ ਉਹਨਾਂ ਨੂੰ ਪੰਜ L C D ਬਿਲਕੁਲ ਬਿਲਕੁਲ ਫ੍ਰੀ। ਕੀ ਬਾਤ ਹੈ ਜੀ!
ਹਾਂਜੀ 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 ਹਾਂਜੀ,
ਨਵੀਂ ਦੁਕਾਨ ਦੀ ਖੁਸ਼ੀ ਦੇ ਵਿੱਚ ਕਹਿੰਦੇ ਅਸੀਂ ਅੱਜ ਕਰ ਦਾਂਗੇ ਧਮਾਕੇ, ਧਮਾਕੇ ਹੀ ਧਮਾਕੇ।
ਲੋਕਾਂ ਨੂੰ ਖੁਸ਼ ਕਰ ਦਾਂਗੇ ਜੀ, ਲੋਕਾਂ ਨੂੰ ਖੁਸ਼ ਕਰ ਦਾਂਗੇ ਜੀ ਆਪਾਂ।
ਜੀ ਜੀ, ਹੋਰ ਕੁਝ ਕਹਿਣਾ ਚਾਹੋਗੇ ਜੀ?
ਆਪਣੇ ਕੋਲੇ ਵੀਰੇ ਪ੍ਰੈਸਾਂ, ਡਰਾਇਰਾਂ, ਉਹ ਮੱਛਰ ਵਾਲੇ ਕਿੱਲਰ, ਸਾਰਾ ਸਮਾਨ ਮਿਲਦਾ ਆਪਣੇ ਕੋਲੇ।
ਜੀ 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 ਤੇ ਹੋਰ ਬਾਈ ਜੀ ਕੁਝ ਕਹਿਣਾ ਚਾਹੁੰਦੇ ਹੋ?
ਬਸ ਧੰਨਵਾਦ ਜੀ।
ਜੀ, ਬੂਫਰ ਵੀ ਨੇ।
ਵੂਫਰ ਨੇ ਇੱਕ ਜੀ ਟਾਵਰ, ਟਾਵਰ ਆਪਣੇ ਕੋਲੇ ਸਿਰਫ ਪੰਦਰਾਂ ਸੌ ਰੁਪਏ ਦਾ ਜੀ,
ਹਾਂ ਜੀ, ਤਾਂ ਬਾਈ ਜੀ ਦੀ ਜੀ, ਤਾਂ ਹਰੇਕ ਦੁਕਾਨ ਦੇ ਵਿੱਚ ਤੁਸੀਂ ਸਮਾਨ ਦੇਖਿਆ ਤੇ ਮੈਂ ਫੇਰ ਦੁਬਾਰਾ ਨਿਗਾਹ ਮਰਵਾ ਦੇਣਾ ਤੇ ਮੈਂ ਤੁਹਾਨੂੰ ਬਿਲਕੁਲ ਜਮਾ ਸਲੋ ਸਲੋ ਤੁਹਾਨੂੰ ਜਿਹੜਾ ਨਿਗਾਹ ਮਰਵਾਨਾ। ਤਾਂ ਦੇਖੋ, ਬੱਲਬ ਹੋ ਗਏ, ਪੱਖੇ ਹੋ ਗਏ ਹੈ ਤੇ ਗੀਜ਼ਰ ਹੋ ਗਏ, ਕੋਈ ਰੂਮ ਹੀਟਰ ਹੋ ਗਏ, ਤੇ ਤੁਸੀਂ ਦੇਖ ਸਕਦੇ ਹੋ ਹਰੇਕ ਚੀਜ਼ ਜਿਹੜੀ ਐਲਸੀਡੀਆਂ ਹੋ ਗਈਆਂ, ਤਾਂ ਹਰੇਕ ਚੀਜ਼ ਤੁਸੀਂ ਜਿਹੜਾ ਇਸ ਸ਼ੋਰੂਮ ਤੋਂ ਇੱਕ ਲੈ ਸਕਦੇ ਹੋ।
ਰੂਮ ਹੀਟਰ
ਤੇ ਛੇ ਹਜ਼ਾਰ ਰੁਪਏ ਦੀ ਬਾਈ ਜੀ ਕਹਿ ਰਹੇ ਐਲਸੀਡੀ ਤੁਸੀਂ ਇਸ ਬੱਤੀ ਇੰਚ ਦੀ ਜਿਹੜੀ ਤੁਸੀਂ ਇਸ ਮਾਨ ਇਲੈਕਟ੍ਰੋਨਿਕਸ budhlada ਦੇ ਵਿੱਚੋਂ, budhlada ਦੇ ਬੱਸ ਸਟੈਂਡ ਦੇ ਤੇਰ੍ਹਵੀਂ ਦੁਕਾਨ।
ਬੱਤੀ ਇੰਚ ਜੀ।
ਤੁਹਾਨੂੰ ਐਡਰੈਸ ਸਾਰਾ ਦੱਸ ਹੀ ਦਿੱਤਾ, ਨੀਚੇ ਦਿੱਤੇ ਕੰਟੈਕਟ ਨੰਬਰ ਦੇ ਉੱਤੇ ਆ ਕੇ ਤੁਸੀਂ ਇਹਨਾਂ ਤੋਂ ਜਿਹੜੀ ਕਾਲ ਕਰਕੇ ਤੁਸੀਂ ਇਹਨਾਂ ਦੀ ਦੁਕਾਨ ਤੇ ਵਿਜ਼ਿਟ ਕਰ ਸਕਦੇ ਹੋ।